ਹਾਂਜੀ ਮੈਡਮ, ਕੀ ਨਾਮ ਹੈ?
ਗੁਰਅਮਰਤ ਕੌਰ ਜੀ ਮੇਰਾ ਨਾਮ ਆ, ਮੈਂ ਜ਼ਿਲ੍ਹਾ ਲੁਧਿਆਣਾ ਤੋਂ ਪ੍ਰਧਾਨ ਆ, ਜ਼ਿਲ੍ਹਾ ਪ੍ਰਧਾਨ।
ਗਰਮੀ ਦੇ ਮੌਸਮ ਦੌਰਾਨ ਵੀ ਧਰਨਾ ਕਰਨਾ ਪੈ ਰਿਹਾ, ਕੀ ਕਰਨਾ?
ਇਹ ਦੇਖੋ ਜੀ, ਇਹ ਸਰਕਾਰਾਂ ਸਾਨੂੰ ਇਦਾਂ ਹੀ ਸੜਕਾਂ ਦੇ ਉੱਤੇ ਰੋਲ ਰਹੀਆਂ। ਇਹ ਬਿਲਕੁਲ ਵੀ ਇਹ ਨਹੀਂ ਦੇਖਦੀਆਂ ਵੀ ਜਿਹੜੀਆਂ ਸਾਡੀਆਂ ਇਹ ਔਰਤਾਂ ਨੇ, ਇਹ ਸੜਕਾਂ ਤੇ ਰੋਲ ਰਹੀਆਂ ਨੇ ਤੇ ਇਹਨਾਂ ਨੂੰ ਕੋਈ ਸਾਡੇ ਤੇ ਤਰਸ ਨਹੀਂ ਹੈਗਾ ਤੇ ਸਾਨੂੰ ਮਜਬੂਰਨ ਸੜਕਾਂ ਤੇ ਆਉਣਾ ਪੈਂਦਾ। ਕਿਸੇ ਦਾ ਜੀਅ ਨਹੀਂ ਕਰਦਾ ਸੜਕਾਂ ਤੇ ਆਉਣ ਲਈ, ਕਿਉਂਕਿ ਅਸੀਂ ਦੇਖੋ ਸਾਡੀ ਕੋਈ ਵੀ ਇਹਨਾਂ ਨੇ ਮੰਗ ਨਹੀਂ ਪੂਰੀ ਕੀਤੀ, ਨਾ ਕੇਂਦਰ ਸਰਕਾਰ ਨੇ। ਤਿੰਨ ਵਾਰ ਮੋਦੀ ਪ੍ਰਧਾਨ ਮੰਤਰੀ ਬਣ ਚੁੱਕੇ ਆ ਤੇ ਅੱਜ ਤੱਕ ਸਾਡਾ ਇੱਕ ਵੀ ਪੈਸਾ ਨਹੀਂ ਵਧਾਇਆ ਇਹਨੇ।
ਕੀ ਇਹ ਜਿਹੜੇ ਅੱਜ ਤੁਸੀਂ ਧਰਨਾ ਦੇ ਰਹੇ ਹੋ, ਮੰਗ ਪੱਤਰ ਦੇਣ ਲਈ ਇੱਥੇ ਬੁਲਾਉਂਗੇ ਮੰਤਰੀ?
ਹਾਂਜੀ, ਅਸੀਂ ਇੱਥੇ ਵੀ ਕੋਈ ਵੀ ਸਾਡਾ ਰਵਨੀਤ ਬਿੱਟੂ ਨੂੰ ਅਸੀਂ ਵੈਸੇ ਦੇਣਾ ਸੀ, ਪਰ ਉਹ ਇੱਥੋਂ ਜਾ ਚੁੱਕੇ ਨੇ। ਅੱਗੇ ਵੀ ਅਸੀਂ ਕਈ ਵਾਰ ਧਰਨਾ ਲਾਇਆ, ਉਹ ਕਦੇ ਵੀ ਸਾਡਾ ਮਾਣ ਭੱਤਾ ਨਹੀਂ ਪ੍ਰਾਪਤ ਕਰਦੇ, ਉਹ ਹਮੇਸ਼ਾ ਹੀ ਭੱਜ ਜਾਂਦੇ ਨੇ। ਤੇ ਮੈਂ ਪੁੱਛਣਾ ਚਾਹੁੰਦੀ ਹਾਂ ਰਵਨੀਤ ਸਿੰਘ ਬਿੱਟੂ ਨੂੰ ਵੀ ਅਸੀਂ ਕਿਹੜਾ ਐਡਾ ਕਿਹੜਾ ਬੰਬ ਲੈ ਕੇ ਆਉਂਦੇ ਆ ਵੀ ਜਿਹੜਾ ਉਹ ਸਾਡਾ ਮਾਣ ਭੱਤਾ ਵੀ ਨਹੀਂ ਫੜਨ ਆਉਂਦੇ। ਤੇ ਅੱਜ ਵੀ ਉਹ ਸਾਨੂੰ ਪਤਾ ਲੱਗਿਆ ਵੀ ਹੈ ਨਹੀਂ ਗੇ ਇੱਥੇ, ਤੇ ਅਸੀਂ ਇੱਥੇ ਹੀ ਮਾਣ ਭੱਤਾ ਜਿਹੜਾ ਮੰਗ ਪੱਤਰ ਆ ਉਹ ਅਸੀਂ ਇੱਥੇ ਦਵਾਂਗੇ।
ਮੈਡਮ, ਹਾਂਜੀ ਮੈਡਮ, ਕੀ ਨਾਮ ਹੈ ਜੀ, ਕੀ ਕਹਿਣਾ ਚਾਹੋਗੇ ਜਿਹੜਾ?
ਮੇਰਾ ਨਾਮ ਹਰਗੋਬਿੰਦ ਕੌਰ ਹੈ। ਮੈਂ ਆਂਗਣਵਾੜੀ EMPLOYEES Federation of India the national president ਆ। ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਮੈਂ ਸਟੇਟ ਦੀ ਪ੍ਰੈਜ਼ੀਡੈਂਟ ਹੈ। ਅੱਜ ਅਸੀਂ ਸ਼੍ਰੀ ਰਵਨੀਤ ਸਿੰਘ ਬਿੱਟੂ, ਜੋ ਭਾਰਤੀ ਜਨਤਾ ਪਾਰਟੀ ਵੱਲੋਂ ਕੇਂਦਰ ਦੇ ਵਿੱਚ ਮੰਤਰੀ ਬਣੇ ਆ, ਉਹਨਾਂ ਦੇ ਘਰ ਦੇ ਸਾਹਮਣੇ ਅਸੀਂ ਪਹੁੰਚੀਆਂ, ਆਪਦੀ ਮੰਗ ਨੂੰ ਲੈ ਕੇ ਪਹੁੰਚੀਆਂ, ਕਿਉਂਕਿ ਜਿਹੜੀ ਸਕੀਮ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਆਈ ਸੀ ਡੀ ਐਸ ਦੇ ਵਿੱਚ ਆਂਗਣਵਾੜੀ ਵਰਕਰ ਹੈਲਪਰ ਕੰਮ ਕਰਦੇ ਆ, ਉਣੰਜਾ ਸਾਲ ਪੂਰੇ ਹੋ ਗਏ। ਅੱਜ ਦੋ ਅਕਤੂਬਰ ਉੱਨੀ ਸੌ ਪਝੱਤਰ ਨੂੰ ਇਹ ਸਕੀਮ ਚੱਲੀ ਸੀਗੀ। ਤਾਂ ਅਸੀਂ ਆਪਣੀ ਗੱਲ ਉਹਨਾਂ ਨੂੰ ਕਹਿਣ ਆਏ ਸੀ, ਆਪਣਾ ਮੰਗ ਪੱਤਰ ਦੇਣ ਆਏ ਆ ਉਹਨਾਂ ਨੂੰ ਕਿ ਸੈਂਟਰ ਸਰਕਾਰ ਤੱਕ ਸਾਡੀ ਮੰਗ ਪਹੁੰਚਾਓ ਕਿ ਪੰਤਾਲੀ ਸੌ ਰੁਪਏ ਤੇ ਅਸੀਂ ਕੰਮ ਕਰ ਰਹੇ ਹਾਂ, ਪੰਜਾਹ ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ। ਸਾਡੀ ਹੈਲਪਰ ਤਾਂ ਸਾਢੇ ਬਾਈ ਸੌ ਰੁਪਏ ਤੇ ਕੰਮ ਕਰ ਰਹੀ ਆ, ਉਹਦੇ ਵਿੱਚੋਂ ਵੀ ਚਾਲੀ ਪਰਸੈਂਟ ਜਿਹੜਾ ਸਟੇਟ ਆਪਦਾ ਹਿੱਸਾ ਪਾ ਰਿਹਾ। ਸੈਂਟਰ ਸਰਕਾਰ ਨਿਗੂਣਾ ਮਾਨ ਭੱਤਾ ਵੀ ਨਹੀਂ ਦੇ ਰਹੀ ਆਂਗਣਵਾੜੀ ਵਰਕਰ ਨੂੰ, ਨਾ ਸਾਨੂੰ ਇੰਪਲਾਈ ਮੰਨ ਰਿਹਾ, ਨਾ ਸਾਨੂੰ ਵਰਕਰ ਮੰਨ ਰਿਹਾ। ਸਾਢੇ ਸੱਤ ਸਾਲ ਹੋ ਗਏ, ਇੱਕ ਪੰਜ ਪੈਸੇ ਦਾ ਵਾਧਾ ਨਹੀਂ ਕੀਤਾ। ਤੁਸੀਂ ਦੇਖੋ, ਸਾਢੇ ਸੱਤ ਸਾਲ ਦੇ ਵਿੱਚ ਮਹਿੰਗਾਈ ਕਿੱਥੇ ਚਲੀ ਗਈ ਹੈ, ਪਰ ਆਂਗਣਵਾੜੀ ਵਰਕਰ ਹੈਲਪਰ ਨੂੰ ਇੱਕ ਪੰਜ ਰੁਪਏ ਵੀ ਇਹਨਾਂ ਨੇ ਮਾਨ ਭੱਤੇ 'ਚ ਵਧਾਏ ਨਹੀਂ ਹੈਗੇ। ਸੋ ਅਸੀਂ ਆਪਦੀ ਆਵਾਜ਼ ਬੁਲੰਦ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਸਾਡਾ ਧਰਨਾ ਜਿਹੜਾ ਜੀ, ਅਸੀਂ ਤਿੰਨ ਵਜੇ ਤੱਕ ਆਪਦਾ ਰੋਸ ਪ੍ਰਦਰਸ਼ਨ ਜਾਰੀ ਰੱਖਾਂਗੇ ਤੇ ਅਸੀਂ ਮੰਗ ਪੱਤਰ ਦੇਣਾ ਤੇ ਆਪਦਾ ਜਿਹੜਾ ਅਸੀਂ ਗੱਲ ਕਹਿਣ ਵਾਸਤੇ ਇੱਥੇ ਪਹੁੰਚੇ ਆ, ਪ੍ਰੈਸ ਰਾਹੀਂ ਪਹੁੰਚੇ ਆ, ਮੀਡੀਆ ਰਾਹੀਂ ਪਹੁੰਚੇ ਆ ਕਿ ਸਾਡੀ ਆਵਾਜ਼ ਸੈਂਟਰ ਸਰਕਾਰ ਤੱਕ ਜਾਵੇ। ਪੂਰੇ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਆਂਗਣਵਾੜੀ ਵਰਕਰ ਆਪਦੀ ਆਵਾਜ਼ ਬੁਲੰਦ ਕਰ ਰਹੇ ਆ, ਕਿਉਂਕਿ ਅੱਜ ਜਿਹੜਾ ਪੰਜਾਹ ਪੰਜਾਹਵਾਂ ਸਾਲ ਸ਼ੁਰੂ ਹੋ ਗਿਆ ਦੋ ਅਕਤੂਬਰ ਤੋਂ। ਹਰ ਜਿਹੜਾ ਸਾਲ ਅਸੀਂ ਦੋ ਅਕਤੂਬਰ ਨੂੰ ਆਪਦੀ ਮੰਗ ਬੁਲੰਦ ਕਰਦੇ ਆ। ਪਰ ਮੈਂ ਕਹਿਣਾ ਚਾਹੁੰਦੀ ਹਾਂ, ਸਰਕਾਰਾਂ ਇੰਨੀਆਂ ਢੀਠ ਆ। ਪਹਿਲਾਂ ਕਾਂਗਰਸ ਦੀ ਸਰਕਾਰ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਜੇ ਇਹ ਕਾਂਗਰਸ ਤੋਂ ਐਮਪੀ ਸੀਗੇ ਰਵਨੀਤ ਬਿੱਟੂ, ਉਦੋਂ ਅਸੀਂ ਵੀ ਇੱਥੇ ਵੀ ਧਰਨਾ ਲਾਉਣ ਆਉਂਦੀਆਂ ਸੀ ਕਿ ਸਾਡਾ ਮੰਗ ਪੱਤਰ। ਅੱਜ ਇਹ ਭਾਰਤੀ ਜਨਤਾ ਪਾਰਟੀ ਤੋਂ ਐਮਪੀ ਬਣ ਗਏ, ਮੰਤਰੀ ਬਣ ਗਏ, ਪਰ ਕੋਈ ਹਾਲ ਨਹੀਂ ਹੈਗਾ। ਸਾਡੇ ਦੇਸ਼ ਦੇ ਵਿੱਚ ਇੰਨਾ ਬੁਰਾ ਹਾਲ ਹੈ, ਇੱਥੇ ਕੋਈ ਸੁਣਵਾਈ ਨਹੀਂ ਹੈਗੀ। ਡੈਮੋਕ੍ਰੇਸੀ ਹੈ, ਤੁਸੀਂ ਰੌਲਾ ਪਾਓ, ਆਪਦਾ ਧਰਨੇ ਮੁਜ਼ਾਹਰੇ ਕਰੋ, ਪਰ ਸਰਕਾਰਾਂ ਜਿਹੜੀਆਂ ਝੂਠ ਤੇ ਫਰੇਬ ਦੇ ਆਧਾਰ ਤੇ ਬਣੀਆਂ ਹੋਈਆਂ, ਇਹ ਝੂਠ ਮਾਰਦੀਆਂ। ਝੂਠ ਤੋਂ ਸਿਵਾਏ ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ। ਵੋਟਾਂ ਲੈ ਲੈਂਦੇ ਆ, ਮੁੜ ਕੇ ਲੋਕਾਂ ਨੂੰ ਭੁੱਲ ਜਾਂਦੇ ਆ। ਤੇ ਇਹਨਾਂ ਔਰਤਾਂ ਨੂੰ ਤਾਂ ਖਾਸ ਕਰਕੇ ਅਠਾਈ ਲੱਖ ਔਰਤਾਂ ਦਾ ਸ਼ੋਸ਼ਣ ਕਰ ਰਹੀ ਹੈ ਸਰਕਾਰ, ਸ਼ਰਮ ਹੋਣੀ ਚਾਹੀਦੀ ਹੈ ਇਹਨਾਂ ਨੂੰ।
ਪੂਰੇ ਪੰਜਾਬ ਤੋਂ ਅੱਜ ਆਏ?
ਹਾਂਜੀ, ਪੂਰੇ ਪੰਜਾਬ ਦੇ ਵਿੱਚੋਂ ਅਸੀਂ ਪਹੁੰਚੇ ਹਾਂ, ਵੱਖ-ਵੱਖ ਜ਼ਿਲ੍ਹਿਆਂ ਤੋਂ, ਬਲਾਕਾਂ ਤੋਂ, ਵੱਖ ਵੱਖ ਪਿੰਡਾਂ ਤੋਂ ਅਸੀਂ ਪਹੁੰਚੇ ਹਾਂ।
ਪਹਿਲਾਂ ਵੀ ਤੁਹਾਡੇ ਸੰਘਰਸ਼ ਹੋਏ ਆ, ਜੇ ਅਗਲਾ ਐਕਸ਼ਨ ਕੀ ਰਹੂਗਾ ਜੇ ਫਿਰ ਵੀ ਤੁਹਾਡਾ ਹੱਲ ਨਹੀਂ?
ਦੇਖੋ, ਅਸੀਂ ਲਗਾਤਾਰ ਹੀ ਲੜ ਰਹੀਆਂ। ਸਤਾਰਾਂ ਸਾਲ ਤੋਂ ਮੈਂ ਨੈਸ਼ਨਲ ਪ੍ਰੈਜ਼ੀਡੈਂਟ ਹੈ, ਪਿਛਲੇ ਬੱਤੀ ਸਾਲ ਤੋਂ ਮੈਂ ਸਟੇਟ ਦੀ ਪ੍ਰੈਜ਼ੀਡੈਂਟ ਹੈ। ਬੜਾ ਦੁੱਖ ਲੱਗਦਾ ਕਹਿਣ ਕਹਿੰਦਿਆਂ ਨੂੰ ਕਿ ਸਭ ਤੋਂ ਵੱਧ ਅਸੀਂ ਲੜਦੀਆਂ, ਵੱਧ ਸਭ ਤੋਂ ਵੱਧ ਅਸੀਂ ਸੰਘਰਸ਼ ਕਰਦੀਆਂ, ਪਰ ਇਹ ਕਿਹੜੀ ਕਿਹੜਾ ਨਿਆਂ ਹੈ, ਕਿਹੜੀ ਡੈਮੋਕ੍ਰੇਸੀ ਹੈ ਕਿ ਸਰਕਾਰਾਂ ਵੱਧ ਤੋਂ ਵੱਧ ਸ਼ੋਸ਼ਣ ਕਰਦੀਆਂ। ਹੁਣ ਪੰਜਾਬ ਦੀ ਸਰਕਾਰ ਕਹਿ ਲਓ ਤੁਸੀਂ, ਇਹਨਾਂ ਨੇ ਜਮਾਂ ਗੱਲ ਸਿਰੇ ਲਾਈ ਹੋਈ ਹੈ। ਆਂਗਣਵਾੜੀ ਸੈਂਟਰ ਬੰਦ ਕਰਨ ਵੱਲ ਤੁਰੇ ਆ, ਬੱਚੇ ਆਂਗਣਵਾੜੀਆਂ 'ਚ ਨਹੀਂ ਰਹਿਣ ਦਿੱਤੇ, ਉਹ ਸਕੂਲਾਂ 'ਚ ਬਿਠਾਤੇ। ਖਾਣਾ ਜਿਹੜਾ ਆਂਗਣਵਾੜੀ ਦਾ ਉਹ ਕੰਪਨੀਆਂ ਨੂੰ ਦੇਤਾ। ਆਂਗਣਵਾੜੀ ਵਰਕਰ ਇੱਕ ਲਿਫਾਫਾ ਫੜ ਕੇ ਗਾਂਹ ਫੜਾਉਣ ਜੋਗੀ ਰਹਿ ਗਈ, ਉਹ ਲਿਫਾਫਾ ਵੀ ਗੰਦਾ ਆਉਂਦਾ। ਲੋਕ ਸਾਡੇ ਨਾਲ ਲੜਾਈਆਂ ਕਰਦੇ ਆ, ਸਾਡੇ ਆਂਗਣਵਾੜੀ ਉਹਨੂੰ ਸੁੱਟਣ ਵਾਸਤੇ ਆ ਜਾਂਦੇ ਆ। ਖਾ ਗਈ ਸਰਕਾਰ ਪੰਜਾਬ ਦੀ ਤੇ ਪੀੜਤ ਆਂਗਣਵਾੜੀ ਵਰਕਰ ਹੋਈ ਬੈਠੀ ਹੈ। ਸੋ ਬਹੁਤ ਬੁਰਾ ਹਾਲ ਹੈ ਇੱਥੇ।
ਠੀਕ ਹੈ।